ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਦਿਖਾਵਾਂਗੇ ਗਾਵਾਂ, ਦੋ ਤਾਜ਼ੀਆਂ ਸੂਈਆਂ ਵੀ, ਇੱਕ ਗੱਭਣ ਤੇ ਪੰਜ ਦਿਖਾ ਦਿੰਦੇ ਹਾਂ ਤੁਹਾਨੂੰ ਆਪਾਂ ਜਰਸੀ ਨਸਲ ਦੀਆਂ ਪਾਲਕ ਬੱਛੀਆਂ। ਸੋ ਸਾਰੇ ਪ੍ਰਕਾਰ ਦੇ ਹੀ ਰੇਟ ਹੈ। ਬਹੁਤ ਵੀ ਡਿਮਾਂਡ ਕਰਦੇ ਕਿ ਜਰਸੀ ਚਾਹੀਦੀ ਹੈ, ਜਰਸੀ ਸਾਜੀ ਗਾਂ ਲੈਣੇ ਆ ਮਹਿੰਗੀ ਲੱਗਦੀ ਆ। ਬਾਈ ਜੀ ਬੱਛੀ ਲੈ ਜਾਓ, ਘਰੇ ਤਿਆਰ ਕਰ ਲਿਓ, ਸਾਰਾ ਕੁਝ ਨਿਰਣਾ ਤੁਹਾਡੇ ਸਾਹਮਣੇ ਆ ਜਾਊਗਾ। ਤਿਆਰ ਕਰਨੀ ਆ ਉਹ ਵੀ ਬੱਛੀ ਮਿਲ ਜੂ, ਸੂਈ ਸਵਾਈ ਲੈਣੀ ਆ ਉਹ ਵੀ ਮਿਲ ਜੂ।
ਦਿਖਾਉਣਾ ਚੰਗਾ।
ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ। ਕਾਫੀ ਮਾਤਰਾ ਦੇ ਵਿੱਚ ਵੀਰ ਕੋਲੇ ਪੰਜ ਦਾ ਬੱਛੀਆਂ ਤੇ ਤਿੰਨ ਹੈਗਾ ਜਰਸੀ ਗਾਵਾਂ। ਮੇਨ ਬਾਈ ਦਾ ਜਰਸੀਆਂ ਦੇ ਕੰਮ ਆ, ਜਦੋਂ ਮਰਜ਼ੀ ਪਹੁੰਚੋ, ਗਾਵਾਂ ਵੀਰ ਕੋਲ ਹੁੰਦੀਆਂ। ਬਾਕੀ ਡਿਟੇਲ ਆਪਾਂ ਵੀਰ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਜੀ ਆਪਣਾ ਨੰਗਲ ਵਾਲੇ ਰਾਹ ਤੇ ਘਰ ਆ ਗਿਆ।
ਨੰਗਲੇ ਰਾਹ ਤੇ ਘਰ ਆ ਗਿਆ। ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਸਤਾਨਵੇਂ ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ ਜੀ।
ਸਤਾਨਵੇਂ ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਜ਼ੀਰੋ ਪੰਤਾਲੀ।
ਟ੍ਰਿਪਲ ਜ਼ੀਰੋ ਪੰਤਾਲੀ ਪੰਤਾਲੀ।
ਆਪਣਾ ਵਪਾਰ ਦਾ ਕੰਮ ਆ ਜੀ।
ਹਾਂਜੀ ਹਾਂਜੀ
ਠੀਕ ਹੈ, ਜਰਸੀਆਂ ਜ਼ਿਆਦਾਤਰ ਆਪਣੇ ਕੋਲ ਆਉਂਦੀਆਂ ਰਹਿੰਦੀਆਂ ਹੈਗੀਆਂ ਜੀ।
ਹਾਂਜੀ ਹਾਂਜੀ। ਜਿਵੇਂ ਆਪ ਪਹਿਲੇ ਸੂਈ ਸੀਗੀ, ਹੁਣ ਦੂਜੇ ਸੂਏ ਸੂਈ ਵੀ ਹੈ, ਤੋਕੜ ਗੱਭਣ ਹੁਣ ਪੰਜਾਂ ਮਹੀਨੇ ਦੀ।
ਅੱਛਾ ਅੱਛਾ, ਇੱਕ ਬੱਚੀ ਘਰ ਦੀ ਹੈਗੀ ਬੈੜ, ਬਾਕੀ ਖਰੀਦਿਆ ਹੋਇਆ ਮਾਲ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਨੰਬਰ ਜਿਹੜੀ ਜਰਸੀ ਜੀ, ਪਹਿਲਾ ਨੰਬਰ ਆਪਣੀ ਜਰਸੀ ਤਾਜ਼ੀ ਸੂਈ ਦੇਖਦੇ, ਜੇਰ ਇਹਦੀ ਮਗਰ ਪਈ ਹੈ, ਬੱਚਾ ਕੀ ਦੇ ਦੇਣੇ?
ਉਹ ਉਹ ਵੀ ਪਹਿਲਣ ਬੱਚੀ ਹੈ। ਹੋਣੀ ਬੱਚੀ ਹੈ ਜੀ।
ਅੱਛਾ, ਮਗਰ ਇਹਦੇ ਆ ਗਈ ਬੱਚੀ ਹਨਾ ਜੀ।
ਹਾਂਜੀ, ਹੋਣੀ ਸੂਈ ਹੈ ਜੀ, ਦੋ ਘੰਟੇ ਹੋ ਗਏ ਜੇਰ ਪਈ ਨੂੰ।
ਤੇ ਧਾਰਾ ਧੂਰਾ ਮਾਰ ਕੇ ਦੇਖ ਲਿਆ, ਓਕੇ ਆ?
ਹਾਂਜੀ ਹਾਂਜੀ, ਬੱਚੇ ਖਾਣ ਨਹੀਂ ਲੱਗੀ ਪੂਰੀ।
ਚਲੋ ਕੋਈ ਗੱਲ ਨਹੀਂ, ਤਾਜ਼ੀ ਸੂਈ ਹਲੇ, ਨਾੜੂਆ ਨਾਲ ਆ ਜਮਾ, ਜੇਰ ਓਕੇ ਆ।
ਹਾਂਜੀ, ਠੰਡੀ ਸੀਲ ਆ ਜੀ, ਕੋਈ ਦਿੱਕਤ ਨਹੀਂ।
ਦੁੱਧ ਕਿੰਨਾ ਕੁ ਪਾ ਦੂਗੀ ਜੀ?
ਦੁੱਧ ਜੀ ਤੋਂ ਆਪਾਂ ਲਈਓ ਕਹਿੰਦੇ ਚੌਦਾਂ ਪੰਦਰਾਂ ਸਾਡੇ ਚੋਇਆ ਵਾ।
ਅੱਛਾ, ਕਹਿੰਦਾ ਬਸ ਚੌਦਾਂ ਕਿਲੋ ਮੰਨ ਕੇ ਬੰਦਾ ਖਰੀਦ ਲਵੇ, ਧਾਰਾਂ ਚਾਰੇ ਓਕੇ ਆ ਤੇ ਵਧੀਆ ਰਾਜੀ ਸਮੀ ਬੜੀ ਹਨਾ।
ਹਾਂਜੀ
ਬਸ ਠੀਕ ਆ ਵੀਰੇ, ਦੂਜੇ ਥਾਂ 'ਚ ਮਾਰ ਦੇ ਕੇ ਧਾਰਾ।
ਹਾਂਜੀ ਹਾਂਜੀ, ਸੀਲ ਠੰਡੀ ਹੈ ਜੀ।
ਸੋ ਵੀਰੋ ਧਾਰਾ ਆਪਾਂ ਮਾਰ ਕੇ ਦਿਖਾ ਦਈਏ ਕਿੰਨਾ ਕਹਿੰਦਾ ਬਾ ਬੋਲਾ ਆਪਣਾ ਸਾਫ਼ ਕਰਿਆ ਵਾ,
ਹਾਂਜੀ ਹਾਂਜੀ।
ਤੋਰ ਦੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਚੰਗੀ ਵਧੀਆ ਸਾਫ ਸੁਥਰੀ ਤੇ ਸੂਆ ਸੂਈ ਆ ਵੀਰੇ ਦੂਜਾ ਹਨਾ। ਅੱਛਾ, ਦੂਜਾ ਸੂਆ ਸੂਈ ਵੀ ਆ ਤੇ ਦੁੱਧ ਦੀ ਗੱਲ ਕਰੀਏ ਚੌਦਾਂ ਕਿਲੋ। ਰੇਟ ਵਗੈਰਾ ਵੀਰੇ ਕੀ ਰਹਿਣਗੇ ਇਹਨਾਂ ਦੇ?
ਹਾਂਜੀ, ਰੇਟ ਵਗੈਰਾ ਫੋਨ ਤੇ ਕਰ ਲਾਂਗੇ ਜੈ ਜੀ।
ਰੇਟ ਅੱਛਾ, ਕਹਿੰਦਾ ਬਸ ਜਿੱਦਾਂ ਦੀ ਚੀਜ਼ ਉਹੋ ਜਿਹਾ ਰੇਟ ਹੋਊਗਾ।
ਹਾਂਜੀ ਹਾਂਜੀ।
ਸੋ ਵੀਰੋ ਰੇਟ ਇਹਨਾਂ ਦੇ ਫੋਨ ਤੇ ਰਹਿਣਗੇ। ਪਹਿਲੇ ਨੰਬਰ ਤੇ ਤੁਸੀਂ ਤੁਹਾਡੇ ਗਾਂ ਪਸੰਦ ਆਉਂਦੀ ਆ, ਮਗਰ ਵੱਛੀ, ਜੇ ਰੋਕਿਆ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ ਤੇ ਮੇਨ ਗੱਲ ਸੂਈ ਸਵਾਈ ਆ। ਸੋ ਦੇਖ ਸਕਦੇ ਹੋ ਧਾਰਾ ਮਾਰ ਕੇ ਦਿਖਾ, ਜੇ ਰੋਕਿਆ। ਪਹਿਲੇ ਨੰਬਰ ਤੇ ਦੂਜਾ ਸੂਆ ਸੂਈ ਸਵਾਈ, ਪਿੱਛੇ ਆ ਗਈ ਬੱਚੀ।
ਪਿੱਛੇ ਬੱਚੀ ਹੈ ਜੀ।
ਬਹੁਤ ਵੀ ਡਿਮਾਂਡ ਕਰਦੇ ਕਿ ਤੋਕੜ ਗੱਭਣ। ਅੱਗੇ ਦੋ ਨੰਬਰ ਤੇ ਖੜੀ ਆ ਬਾਈ ਜੀ ਤੋਕੜ ਗੱਭਣ। ਇਹ ਕਿਹੜਾ ਸੂਆ ਸੂਈ ਹੋਈ ਆ ਹੁਣੇ?
ਇਹ ਦੂਜਾ ਸੂਈ ਵੀ ਹੈ ਜੀ, ਤੀਜੇ ਲਈ ਗੱਭਣ ਹੈ ਜੀ।
ਹੁਣ ਤੀਜੇ ਲਈ ਗੱਭਣਾ, ਕੈ ਮਹੀਨੇ ਦੀ ਗੱਭਣਾ?
ਠੰਡੀ ਸੀ, ਪੰਜਾਂ ਮਹੀਨੇ ਦੀ ਗੱਭਣ ਹੈ ਜੀ।
ਦੁੱਧ ਕਿੰਨਾ ਜੀ ਹੁਣ?
ਦੁੱਧ ਹੁਣ ਨੌ ਦਸ ਲੀਟਰ ਹੈਗਾ ਜੀ ਇਹ ਥੱਲੇ।
ਅੱਛਾ, ਕਹਿੰਦਾ ਪਰ ਨੌ ਲੀਟਰ ਜਮਾ ਨਿਬੜੂਗਾ।
ਜਮਾ ਜੀ ਆ।
ਸੋ ਸ਼ਾਮ ਦਾ ਟਾਈਮ ਆ ਹੁਣ ਚਵਾਈ ਦਾ ਹਨਾ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਆ।
ਹਾਂਜੀ
ਸੋ ਉਦਾਂ ਹੀ ਬਹਿ ਗਏ ਥੱਲੇ ਆਪਾਂ ਨਾਰਮਲ ਹਨਾ, ਕੋਈ ਨਿਆਣਾ ਨਹੀਂ ਪਾਇਆ ਜੀ।
ਹਾਂਜੀ ਹਾਂਜੀ, ਸੁਧਰ ਕਰਦੀ ਆ, ਕੋਈ ਦਿੱਕਤ ਨਹੀਂ ਜੀ, ਸੀ ਠੰਡੀ ਸੀ ਜਮਾ ਜੀ ਜਮਾ।
ਤੇ ਦੁੱਧ ਨੌ ਕਿਲੋ ਜਮਾ ਨੈਟ ਨਿਬੜੂਗਾ।
ਦੇਖੋ
ਬਸ ਠੀਕ ਆ ਵੀਰੇ, ਓਕੇ।
ਦੂਜਾ ਵੀ ਦਿਖਾ ਦਿੰਦੇ ਜੀ।
ਪੈ ਕੇ ਧਾਰ ਮਾਰ ਦੇ ਕੋਈ ਨਾ। ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਆ ਹਨਾ। ਤੇ ਤਾਜੀ ਦਾ ਵੀਰੇ ਦੁੱਧ ਕਿੰਨਾ ਕੁ ਪਾਇਆ ਪਿਆ?
ਤੁਹਾਡੇ ਕੈਮਰੇ
ਬਸ ਠੀਕ ਆ, ਕੱਲ੍ਹ ਡੋਲਣਾ ਥੱਲੇ ਨਾ।
ਤਾਜੀ ਦਾ ਸਤਾਰਾਂ ਅਠਾਰਾਂ ਚੋਇਆ ਬਾਈ।
ਤੇ ਰੇਟ ਵਗੈਰਾ ਇਹਦੇ ਫੋਨ ਤੇ, ਰੇਟ ਸਾਰਿਆਂ ਦੇ ਫੋਨ ਤੇ ਤੇ ਹੋਣਗੇ ਜਮਾਂ ਰਲਦੇ ਮਿਲਦੇ ਆਪਣੇ।
ਇਹਦਾ ਹੀ ਫੋਨ ਤੇ। ਹਾਂਜੀ ਹਾਂਜੀ ਤੋਂ ਹਾਂਜੀ ਹਾਂਜੀ, ਜਮਾ ਜਾਇਜ਼ ਹੋਣਗੇ ਜੀ।
ਸੋ ਵੀਰੋ ਦੂਜੇ ਨੰਬਰ ਤੇ ਆਪਣੀ ਬੈੜ ਦੇਖ ਰਹੇ ਹਾਂ, ਤੋਕੜ ਗੱਬਣ, ਪੰਜ ਮਹੀਨੇ ਪੂਰੇ ਹੋ ਗਏ ਬਾਈ ਜੀ।
ਹਾਂਜੀ ਹਾਂਜੀ।
ਸੋ ਪੰਜਾਂ ਮਹੀਨੇ ਚੈੱਕ ਪਾਸ, ਤੋਕੜ ਗੱਬਣ ਗਾਂ ਗਈ। ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਡਾਕਟਰ ਨਾਲ ਲੈ ਕੇ ਚੈੱਕ ਕਰਾ ਕੇ ਲੈ ਕੇ ਜਾਣੇ। ਰੇਟ ਵੀਰ ਕਹਿੰਦਾ ਫੋਨ ਤੇ ਰਹੂਗੀ ਤੇ ਨੰਬਰ ਵਾਈਜ਼ ਆਏਗੀ ਦੂਜੇ ਨੰਬਰ ਤੇ ਇਹ। ਤੇ ਕਟਰੂ ਬਚਰੂ ਕੁਛ ਨਹੀਂ ਇਹਦੇ ਨਾਲ ਹਨਾ।
ਨਾ ਜੀ ਨਾ।
ਤੇ ਰੇਟ ਇਹਦਾ ਫੋਨ ਤੇ ਲੈ ਚੱਲੋ। ਸੂਆ ਸੂਈ ਵੇ ਦੂਜਾ ਤੇ ਨੌ ਕਿਲੋ ਦੁੱਧ ਨੈਟ ਚੋਣ ਦਾ ਥੱਲੇ ਇਸ ਵਕਤ ਹਾਜ਼ਰ ਆ।
ਫੇਸ ਵੇਖੋ ਜੀ।
ਤੇ ਤਾਜ਼ੇ ਤੋਂ ਚੋਏ ਸੋਲਾਂ ਸਤਾਰਾਂ ਕਿਲੋ। ਸੀਮਨ ਵਗੈਰਾ ਚੰਗਾ ਲੱਗਿਆ ਬਾਈ।
ਹਾਂਜੀ ਹਾਂਜੀ, ਆ ਫੇਸ ਵੇਖੋ ਜੀ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ। ਸੋ ਤੀਜੇ ਸੂਏ ਲਈ ਪੰਜ ਮਹੀਨੇ ਦੀ ਗੱਭਣ ਚੈੱਕ ਆ ਜਾਵਾਂ।
ਹਾਂਜੀ ਹਾਂਜੀ, ਚੈੱਕ ਕਰਾ ਬਾਈ ਜੀ।
ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਦੂਜੇ ਨੰਬਰ ਤੇ ਆ ਗਈ ਤੋਕੜ ਗੱਭਣ ਚੈੱਕ ਪਾਸ। ਤੇ ਅੱਗੇ ਬਾਈ ਜੀ ਤਿੰਨ ਨੰਬਰ ਬੈੜ ਦੇਖ ਰਹੇ ਆ ਜਿਹੜੀ ਆਪਾਂ।
ਹਾਂਜੀ, ਪਹਿਲਾਂ ਨਾ ਜੀ।
ਅੱਛਾ, ਪਹਿਲਾਂ ਨੇ ਸੂਈ ਸਵਾਈ, ਕਿੰਨਾ ਦਿਨ ਹੋ ਗਿਆ ਸੂਈ ਨੂੰ?
ਹਾਂਜੀ। ਇਹ ਸੂਈ ਨੂੰ ਹੋ ਗਿਆ ਜੀ ਤਕਰੀਬਨ ਸਤਾਈ ਅਠਾਈ ਦਿਨ।
ਅੱਛਾ, ਤੇ ਬੱਚਾ ਕੀ ਹੈ ਮਗਰ?
ਬੱਚਾ ਜੀ।
ਤੇ ਦੁੱਧ ਕਿੰਨਾ ਹੋਊ ਹੁਣ?
ਦੁੱਧ ਜੀ ਹੁਣ ਇਹਦੇ ਥੱਲੇ ਵੀ ਨੌ ਲੀਟਰ ਐਨ ਨੈਟ ਨਿਬੜਦਾ ਜੀ।
ਅੱਛਾ, ਸਾਢੇ ਚਾਰ ਲੀਟਰ ਦੁੱਧ ਪਰ ਟਾਈਮ ਦਾ ਇਹਦੇ ਥੱਲੇ ਚੋਣ ਦਾ ਹਾਜ਼ਰ
ਹਾਂਜੀ, ਕਦੇ ਪੰਜ ਕਦੇ ਸਾਢੇ ਚਾਰ ਕਰ ਜਾਂਦੀ ਹੈ।
ਜੀ।
ਠੰਡੀ ਸੀਰਾ ਬੱਚਾ, ਲਾਉਣਾ ਲਾਓ, ਨਹੀਂ ਲਾਉਣਾ ਨਾ ਲਾਓ ਜੀ।
ਜੀ ਧਾਰਾ ਵਗੈਰਾ ਓਕੇ ਆ ਜਮਾ ਹਨਾ।
ਜਿਵੇਂ ਹਾਂਜੀ ਹਾਂਜੀ।
ਸੋ ਧਾਰਾ ਵੀਰ ਮਾਰ ਕੇ ਦਿਖਾਉਂਦਾ ਪਿਆ। ਤੇ ਬਾਕੀ ਚੋਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਤੇ ਨੌ ਲੀਟਰ ਦੁੱਧ ਹਾਜ਼ਰ ਆ, ਮਹੀਨੇ ਤੋਂ ਅੰਦਰ ਦੀ ਸੂਈ ਵੀ ਆ ਹਨਾ।
ਹਾਂਜੀ ਹਾਂਜੀ।
ਬਸ ਠੀਕ ਆ, ਦੂਜੇ ਥਾਂ ਜਮਾ ਦੋ ਧਾਰਾ ਜੀ। ਸੋ ਵੀਰੋ ਦੇਖੋ ਧਾਰਾਂ ਵਗੈਰਾ ਪੂਰੀਆਂ ਹੋ ਕੇ, ਧਾਰਾਂ ਆਪਾਂ ਕੱਲੇ ਕੱਲੇ ਨਗ ਦੀਆਂ ਮਾਰ ਕੇ। ਬਸ ਠੀਕ ਆ, ਤੋਰ ਦੋ ਬਾਈ ਜੀ ਬਾਹਰ ਨੂੰ। ਸੋ ਵੀਰੋ ਤੀਜੇ ਨੰਬਰ ਤੇ ਵਹਿੜ ਦੇਖ ਰਹੇ ਆ, ਮਹੀਨੇ ਤੋਂ ਅੰਦਰ ਦੀ ਸੂਈ ਵੀ ਆ, ਪਹਿਲਾ ਸੂਆ ਪਲੂਣ ਸੂਈ ਵੀ।
ਹਾਂਜੀ, ਪਹਿਲਾਂ।
ਨੌ ਲੀਟਰ ਦੁੱਧ ਨੈਟ ਚੋਣ ਦਾ ਥੱਲੇ ਹਾਜ਼ਰ ਆ। ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ। ਤੇ ਦੁੱਧ ਨੌ ਲੀਟਰ ਨੈਟ ਦੋ ਟਾਈਮ ਤੁਸੀਂ ਚੋ ਸਕਦੇ ਹੋ। ਨਵਾਂ ਹਾਣਾ ਜਮਾ, ਬੱਚੀ ਜਾਤ ਪਾਤ ਦੇ ਵਿੱਚ ਚੰਗੀ ਪੈਂਦੀ ਆ। ਬਾਕੀ ਵਜਨ ਮੌਜੂਦ, ਸੁਨੱਖਾਪਣ ਤੇ ਰਾਜੀ ਤੰਦਰੁਸਤ ਪੂਰੀ ਫੁੱਲ ਓਕੇ ਆ। ਤੀਜੇ ਨੰਬਰ ਤੇ ਆ ਗਈ ਪਲੂਣ, ਪਹਿਲਾ ਸੂਆ ਸੂਈ ਵੀ, ਬੱਚਾ ਮੇਲ ਕਾਫ ਆ ਗਿਆ ਬੱਚਾ। ਤੇ ਅੱਗੇ ਆ ਗਈਆਂ ਬਾਈ ਜੀ ਪੰਜ ਬੱਚੇ ਆਪਣੇ ਕੋਲ ਹਨਾ।
ਹਾਂਜੀ
ਤੇ ਕਹਿੰਦਾ ਬਾ ਦੋ ਦੇ ਸਾਈਜ਼ ਇੱਕ ਆ ਗਏ, ਦੋ ਦੇ ਇੱਕ ਤੇ ਸਿੰਗਲ ਦੇ ਇੱਕ ਸਾਈਜ਼ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਇਹਦੀ ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ ਜੀ?
ਇਹ ਹੈਗੀ ਹੈ ਤਕਰੀਬਨ ਸਵਾ ਕੁ ਸਾਲ ਦੀ ਹੈ ਜੀ।
ਅੱਛਾ, ਸਵਾ ਕੁ ਸਾਲ ਦੀ। ਥਣ ਸਾਰੀਆਂ ਦੇ ਚਾਰ ਚਾਰ ਹੀ ਆ।
ਹਾਂਜੀ ਹਾਂਜੀ।
ਥਣ ਆਪਾਂ ਕੱਲੀ ਕੱਲੀ ਦਿਖਾਇਆ, ਤੋਰ ਕੇ ਤਾਂ ਭਰਿਆ ਰਹਿਣ ਦਾਂਗੇ, ਬਾਹਲੇ ਰੱਖ ਹੋ ਜਾਣਗੇ ਹਨਾ।
ਹਾਂਜੀ ਹਾਂਜੀ
ਸੋ ਵੀਰੋ ਥਣ ਦੇਖੋ ਝੋਲੀ ਚਾਰੇ ਚਾਰੇ ਤੇ ਮੂੰਹ ਮੱਥਾ ਦਿਖਾ ਦੀਦਾ ਬੱਕਰੀ ਮੂੰਹ ਜਾਂ ਬੜਾ ਉਰੇ ਨੂੰ। ਸੋ ਵੀਰੋ ਮੂੰਹ ਮੱਥੇ ਦੀ ਬੱਚੀ ਚੰਗੀ ਆ ਹਨਾ, ਚੰਗਾ ਟੋਆ ਵਗੈਰਾ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਦੋ ਨੰਬਰ ਵਾਲੀ, ਇਹਦੇ ਵੀ ਥਣ ਚਾਰੇ ਫੜੇ ਪੂਸ ਮਾੜੀ ਜੀ। ਸੋ ਇਹਦੇ ਵੀ ਥਣ ਚਾਰ ਹੀ ਆ ਹਨਾ।
ਹਾਂਜੀ ਹਾਂਜੀ।
ਇਹਦੀ ਅੰਦਾਜ਼ਾ ਜੀ ਉਮਰ?
ਹੈ ਇਹ ਹੈਗੀ ਅੱਠ ਕੁ ਮਹੀਨੇ ਦੀ।
ਅੱਛਾ, ਤਿੰਨ ਨੰਬਰ ਆ ਗਈ ਅੱਗੇ। ਸੋ ਵੀਰੋ ਮੂੰਹ ਮੱਥਾ ਆਪਾਂ ਕੱਲੇ ਕੱਲੇ ਦਿਖਾ ਦਈਏ, ਵੈਲਿਊ ਮੂੰਹ ਦੀ ਹੈ ਇਹਨੇ ਜਿੰਨੀ ਹੈਗੀ ਹੈ। ਇਹਦੇ ਅੰਦਾਜ਼ਾ ਜਾ ਜੀ, ਇਹਦੀ ਉਮਰ ਅੰਦਾਜ਼ਾ ਜਾ।
ਹੈ ਇਹਦੇ ਸੱਤ ਕੁ ਮਹੀਨੇ ਜੀ।
ਥਣ ਦੇ ਵੀ ਚਾਰ ਹੀ ਆ, ਥਣ ਸਾਰੀਆਂ ਦੇ ਚਾਰ ਚਾਰ ਆ।
ਥਾਣੇ ਦੇ ਵਿੱਚ ਆ ਜੀ। ਵੇਖ ਲਓ ਜੀ।
ਤੇ ਇਹਨਾਂ ਦੇ ਫਿਰ ਰੇਟ ਵਗੈਰਾ ਕੀ ਰਹਿਣਗੇ ਜੀ?
ਰੇਟ ਜਾਇਜ਼ ਹੀ ਹੋਣਗੇ ਜੀ, ਫੋਨ ਤੇ ਕਰ ਲਾਂਗੇ।
ਅੱਛਾ, ਕਹਿੰਦਾ ਵਾ ਜੇ ਕੋਈ ਵੀਰ ਸਾਰੀਆਂ ਇਕੱਠੀਆਂ ਲੈਂਦਾ ਹੋਇਆ ਭਾ ਸਰ ਜੀ।
ਹਾਂਜੀ, ਫਿਰ ਉਸ ਹਿਸਾਬ ਨਾਲ ਕਰ ਲਾਂਗੇ। ਹਾਂਜੀ।
ਤੇ ਅੱਗੇ ਆ ਗਈ ਆ ਬੱਚੀ ਜੀ, ਇਹਦੇ ਵੀ ਚਾਰ ਥਣ ਹਨਾ।
ਹਾਂਜੀ। ਇਹ ਇਹ ਪੰਜ ਮਹੀਨੇ ਦੀ ਹੈ ਜੀ।
ਇਹ ਤਕਰੀਬਨ ਤੇ ਸਾਢੇ ਚਾਰ ਪੰਜ ਮਹੀਨੇ ਐਸਟੀਮੇਟ ਏਜ ਹੀ ਇਹਨਾਂ ਦੀ ਹਨਾ ਜੀ।
ਹਾਂਜੀ ਹਾਂਜੀ, ਘਰ ਵਾਲੀਆਂ ਗਾਵਾਂ ਦੀਆਂ ਜੀ।
ਸੋ ਕੁਛ ਆਪਣੇ ਲੈਤੇ, ਕੁਛ ਘਰ ਦੀਆਂ ਹਨਾ ਵਿੱਚ।
ਹਾਂਜੀ ਹਾਂਜੀ, ਘਰ ਦੀਆਂ ਗਾਵਾਂ ਦੀਆਂ ਹੀ ਇਹ ਜੀ, ਤੋਕੜਾਂ ਗੱਭਣਾਂ।
ਸੋ ਜੀ ਜੀ ਜੀ। ਸੋ ਵੀਰੋ ਕਾਫੀ ਨਗ ਆਪਾਂ ਦਿਖਾਤੇ ਵੱਛੀਆਂ।
ਆਹ ਪੰਜ ਮਹੀਨੇ ਦੀ ਹੈ ਜੀ। ਹਾਂਜੀ
ਅੱਛਾ, ਤੇ ਕਹਿੰਦਾ ਵਾ ਜੇ ਕਿਸੇ ਨੇ ਇੱਕ ਲੈਣੀ ਹੈ, ਦੋ ਲੈਣੀ ਹੈ, ਉਹੋ ਜਿਹਾ ਰੇਟ, ਜੇ ਸਾਰੀਆਂ ਲੈਣਾ ਤਾਂ ਉਹੋ ਜਿਹਾ ਭਾਅ ਸਰ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਫੇਸ ਦਿਖਾ ਦਿਓ ਮੂਹਰੋਂ ਸਾਰੀ।
ਸੋ ਪਿੰਡ ਧੂਰਕੋਟ ਰਣਸੀਂਹ, ਜ਼ਿਲ੍ਹਾ ਇਹਨੂੰ ਪੈ ਜਾਂਦਾ ਮੋਗਾ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੱਚਿਆਂ ਦੀ, ਚੰਗੀ ਸੋਹਣੀ ਸਾਫ ਸੁਥਰੀ। ਸੋ ਜਰਸੀ ਦੇ ਕਾਫੀ ਨਗ ਆਪਾਂ ਦਿਖਾਤੇ। ਤੇ ਬਾਈ ਜੀ ਨੰਬਰ ਬੋਲ ਦੇ ਆਪਣਾ।
ਸਤਾਨਵੇਂ ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ ਜੀ।
ਸੋ ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।